ਲਓ ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਆਪਾਂ ਪਹੁੰਚੇ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਤੇ ਅੱਜ ਦੀ ਤਰੀਕ ਆ ਦੋ ਦਸੰਬਰ ਦੋ ਹਜ਼ਾਰ ਪੱਚੀ ਤੇ ਤੁਹਾਨੂੰ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਆਪਾਂ ਚੱਲਦੇ ਹਾਂ ਤੂੜੀ ਦੀ ਬੋਲੀ ਤੇ।
ਬੋਲੋ ਜੀ, ਬੰਦਾ ਹੀ ਹੈ।
ਅੱਧੀ ਬੰਡਲ ਦੀ ਖੁੱਲੀ।
ਸੌ, ਚਾਰ ਸੌ। ਕਿੱਥੇ ਜਾਣੀ ਬਾਈ? ਪੰਜ ਪੰਜ ਨਹੀਂ ਜਾਏਗਾ ਬਾਈ? ਤਿੰਨ ਸੌ ਰੁਪਇਆ ਕਿਰਾਇਆ।
ਇੱਧਰ ਹੈ ਨਹੀਂ ਕੋਈ ਬੰਦਾ।
ਉਹ ਤਾਂ ਤੂੰ ਦੱਸ, ਜੇ ਜਾਣਾ ਤਾਂ
ਜਾਣਾ ਠੀਕ ਹੈ, ਨਹੀਂ ਜਵਾਬ ਦੇ, ਕੋਈ ਗੱਲ ਨਹੀਂ।
ਹਾਂ,
ਇੱਥੋਂ ਵਾਲੇ
ਇੱਥੋਂ ਵਾਲੇ ਬੋਲਣਗੇ ਫਿਰ।
ਬੋਲ ਬੋਲ।
ਕਿਰਾਇਆ ਤੈਨੂੰ ਆਖਿਆ ਪੰਜ ਸੌ ਦਿਆ ਕਰੋ ਯਾਰ, ਕਿਰਾਏ ਤੇ ਤੇਲ ਬਹੁਤ ਮਾਈਦਾ, ਦਿਹਾੜੀ ਮਰਦੀ ਆ ਬਾਈ। ਉਹਦੇ ਬਹਿਬਲ ਭੇਜਿਆ ਮੈਨੂੰ ਮੈਨੂੰ ਪਤਾ।
ਹਾਂ ਬਾਈ, ਦੱਸਦਾ ਕਰੋ ਜੇ ਕੋਈ ਜ਼ਿਆਦੇ ਵਾਟ ਪੈਂਦੀ ਨਾ, ਦੱਸਦਾ ਕਰੋ, ਉਹ ਜਿਹਾ ਆਪਾਂ ਰੇਟ
ਉਹਦਾ ਕਹਿੰਦਾ ਦਿਹਾੜੀ ਦਾ ਨਹੀਂ, ਮੈਂ ਤਾਂ ਦੋ ਬੰਦੇ ਦੀ ਦਿਹਾੜੀ ਮਰਦੀ ਆ।
ਮਰਦੀ ਆ ਬਾਈ। ਹਾਂਜੀ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਏ, ਚਾਰ ਸੌ ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ, ਪੈਂਤੀ।
ਤੇ ਉੱਥੇ ਵੀ ਭਾਈ ਭਾਈ ਆ ਯਾਰ, ਅੱਠ ਸੌ ਨੂੰ ਵਿਕੀ ਜਾਂਦੀ ਆ ਗੁਰਦਾਸਪੁਰ।
ਇੱਕ ਮਿੰਟ ਚੁੱਪ ਕਰ ਜਾ। ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ,
ਨਾਲੇ ਪਾਣੀ ਤੇ ਜਾਇਆ ਬੋਲਦੇ ਨੀ ਬੰਦੇ।
ਪਚਵੰਜਾ, ਸੱਠ, ਪੈਂਹਠ, ਪੈਂਹਠ, ਸੱਤਰ, ਪਚੱਤਰ, ਅੱਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ ਨਾ। ਲੈ ਕੇ ਰਾਜੂ ਪੰਜ ਸੌ ਰੁਪਏ।
ਲਓ ਜੀ, ਪਹਿਲੀ ਟਰਾਲੀ ਸੀਗੀ ਤੇ ਇਹਦਾ ਭਾਅ ਦਾ ਰੇਟ ਲੱਗਿਆ ਪੰਜ ਸੌ ਰੁਪਈਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਕਿ ਕਿਸਾਨਾਂ ਵੀਰਾਂ ਭਰਾਵਾਂ ਨੂੰ ਪਤਾ ਲੱਗੇ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦਾ ਰੇਟ ਕੀ ਸੀ। ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਆਹ ਹੀ ਚੀਜ਼ ਨਿਕਲੂ ਹਰ ਇੱਕ ਪੰਡ ਤੇ ਜੈ ਜੀ ਆ ਪਈ।
ਐ ਨਿਕਲੂਗੀ।
ਇਹ ਵੇਖ ਲਾ ਤੂੰ, ਗਿੱਲੀ ਆ ਕਿ ਸੁੱਕੀ ਆ, ਸਮਝ ਗਿਆ ਨਾ? ਤਰਪਾਲ ਦੀ ਤੂੜੀ ਆ। ਹੂੰ ਹਾਂ ਹੂੰ।
ਬੋਲੋ ਜੀ, ਬੋਲੋ ਜੀ, ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪਚਵੰਜਾ, ਪਚੱਤਰ, ਤਿੰਨ ਸੌ ਪਚੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਏ। ਬੋਲਾਂ ਬਾਈ ਕਿਨੇ? ਪੰਦਰਾਂ। ਕਿੱਥੇ ਜਾਣੀ ਬਾਈ? ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਚਾਰ ਸੌ ਪੈਂਹਠ ਬੋਲਾਂਗੇ ਨਾ, ਚਾਰ ਸੌ ਪੈਂਹਠ ਰੁਪਏ ਬਾਈ ਜੀ।
ਲਓ ਜੀ, ਆਹ ਟਰਾਲੀ ਦਾ ਰੇਟ ਲੱਗਿਆ ਚਾਰ ਸੌ ਪੈਂਹਠ ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ। ਆਇਓ, ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਠੀਕ ਬੋਲੋ ਜੀ, ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ ਤੀਹ ਤੀਹ ਰੁਪਏ, ਚਾਰ ਸੌ ਤੀਹ ਰੁਪਏ ਇੱਧਰ ਆ, ਚਾਰ ਸੌ ਤੀਹ ਰੁਪਏ ਬੋਲਾਂਗੇ ਨਾ, ਚਾਰ ਸੌ ਤੀਹ ਰੁਪਏ।
ਲਓ ਜੀ, ਇਹ ਟਰਾਲੀ ਦਾ ਰੇਟ ਲੱਗਾ ਚਾਰ ਸੌ ਤੀਹ ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਨਹੀਂ ਆਇਆ ਤਾਂ ਬੋਲੀ ਵੇਖ ਲਾ, ਆਇਆ ਉਧਰ।
ਤੂੰ ਵੀ ਲੈਣਾ ਉਹ ਬਾਈ ਦਾ ਸਵਾਲ ਲੈ ਕੇ ਜਾਵਾਂਗੇ, ਗਰਮ ਹੋ ਜਾ।
ਕਿਹਦੀ ਹੈ ਬਾਈ? ਬਾਹਰ ਦੀ ਗਿੱਲੀ ਗੁੱਲੀ ਤਾਂ ਨਹੀਂ? ਬੋਲੋ ਜੀ, ਅੱਡ ਦੇ ਢਾਈ ਸੌ ਰੁਪਿਆ ਹੈ ਬੰਬੇ, ਢਾਈ ਸੌ ਰੁਪਿਆ, ਸੱਠ, ਤਿੰਨ ਸੌ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ, ਪੰਜ, ਪੰਦਰਾਂ, ਵੀਹ, ਤੀਹ, ਪੈਂਤੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨਾ, ਤਿੰਨ ਸੌ ਅੱਸੀ ਰੁਪਏ ਬਾਈ। ਲਓ ਜੀ।
ਲਓ ਜੀ, ਇਹ ਟਰਾਲੀ ਦਾ ਰੇਟ ਲੱਗਾ ਤਿੰਨ ਸੌ ਅੱਸੀ ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਤਿੰਨ ਸੌ ਰੁਪਿਆ, ਚਾਰ ਸੌ, ਦਸ, ਵੀਹ, ਸਾਢੇ ਚਾਰ ਸੌ, ਸੱਠ, ਸੱਤਰ, ਚਾਰ ਸੌ ਸੱਤਰ ਰੁਪਏ ਬੋਲਾ ਬਾਈ ਜੀ, ਚਾਰ ਸੌ ਸੱਤਰ ਰੁਪਏ ਬਾਈ।
ਟਰਾਲੀ ਲੱਗੀ ਹੈ ਚਾਰ ਸੌ ਸੱਤਰ ਰੁਪਏ ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ। ਹੁਣੇ ਤੱਕ ਦਾ ਜਿਹੜਾ ਸਿਰਾ ਤੂੜੀ ਦਾ ਉਹ ਗਿਆ ਪੰਜ ਸੌ ਰੁਪਏ ਤੇ ਆਪਾਂ ਹੁਣ ਅਗਲੀ ਟਰਾਲੀ ਤੇ ਚੱਲਦੇ ਹਾਂ ਤੇ ਅਗਲੀ ਟਰਾਲੀ ਦਾ ਤੁਹਾਨੂੰ ਰੇਟ ਚੈੱਕ ਕਰਾਉਣੇ ਆ। ਆਜੋ।
ਫਤਿਹ ਹੋ ਗਿਆ ਨਾ ਕੰਮ, ਫਤਿਹ ਹੋ ਗਿਆ ਨਾ ਕੰਮ ਅੱਜ ਇਹਨਾਂ ਦਾ।
ਨਾ ਦਿਓ ਤਾਂ ਕੋਈ ਮੋੜ ਕੇ ਲੈ ਜੂਗੇ, ਭੱਜਦੀ ਆ। ਐ ਤਾਂ ਕਿਉਂ ਨਹੀਂ?
ਐ ਤਾਂ ਭਗਵੰਤ ਮਾਨ ਫੋਟੋ ਕਰ
ਮੈਂ ਤਾਂ ਅੱਗੇ ਕਹੀ ਜਾਂਦਾ, ਕੇਵਲ ਦੀ ਚੜਾਈ ਆ ਭੈਣ, ਕੇਵਲ ਮੋਬਾਈਲ ਤੇ ਛਾਇਆ ਵੇ ਰੱਖਦੇ ਯਾਰ।
ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਵੀਹ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਣਾ ਬਾਈ ਨੇ,
ਸਾਢੇ ਚਾਰ ਸੌ,
ਪੰਜ ਲਾ ਦੇ ਯਾਰ।
ਚੁੰਜਾ ਚਾਰ ਸੌ ਪਚਵੰਜਾ, ਸੱਠ, ਚਾਰ ਸੌ ਸੱਠ ਬੋਲਣਾ ਬਾਈ ਨੇ,
ਦੇ ਦੇ ਵੀ। ਥੋੜੀ ਚੰਗੀ ਹੈ।
ਤੂੜੀ ਬਹੁਤ ਚੰਗੀ ਆ।
ਚਾਰ ਸੌ ਸੱਠ ਰੁਪਏ ਬਾਈ ਢੱਲੀ ਜਾਓ।
ਚਾਰ ਸੌ ਸੱਠ ਰੁਪਏ ਦਾ ਰੇਟ ਲੱਗਿਆ ਤੇ ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਰੋਜ਼ਾਨਾ ਵਾਂਗ ਕੱਲ ਮਿਲਾਂਗੇ ਤੂੜੀ ਦੀ ਬੋਲੀ ਤੇ।